ਸਾਲ 2026 ਵਿੱਚ ਕਾਰਾਂ ਬਣਾਉਣ ਵਾਲੀਆਂ ਕੰਪਨੀਆਂ ਆਪਣੀ ਵਿਕਰੀ ਵਧਾਉਣ ਲਈ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਦੇ ਚੱਲਦੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਆਫਰਾਂ ਦੇ ਰਹੀਆਂ ਨੇ। ਨਵੀਆਂ ਕਾਰਾਂ ਤੇ ਕਿਸ ਤਰ੍ਹਾਂ ਦੀਆਂ ਪੇਸ਼ਕਸ਼ਾਂ ਕੀਤੀਆਂ ਜਾ ਰਹੀਆਂ ਨੇ, ਇਸ ਬਾਰੇ ਸਾਡੇ ਸਹਿਯੋਗੀ ਨੇ ਵਿਸ਼ੇਸ਼ ਗੱਲਬਾਤ ਕੀਤੀ california ਦੇ ਗਿੱਲ ਆਟੋ ਗਰੁੱਪ ਦੇ ਅਮਰਜੀਤ ਸਿੰਘ ਮੁਹਾਰ ਨਾਲ।
ਅਮਰਜੀਤ, ਸਾਲ 2026 ਸ਼ੁਰੂ ਹੋ ਚੁੱਕਾ। ਕੀ ਕੰਪਨੀ ਜਿਹੜੀ ਕਾਰ ਮੈਨੂਫੈਕਚਰਰਸ ਨੇ, ਕੰਪਨੀਆਂ ਨੇ, ਇਹਨਾਂ ਨੇ ਕੋਈ ਸਕੀਮਸ ਕੱਢੀਆਂ ਆਪਣੀ ਸੇਲ ਨੂੰ ਹੋਰ ਜ਼ਿਆਦਾ ਇੰਪਰੂਵ ਕਰਨ ਲਈ?
ਹਾਂਜੀ, ਬਹੁਤ ਜ਼ਿਆਦਾ ਸਕੀਮਸ ਜਿਹੜੀਆਂ ਦਸੰਬਰ ਦੇ ਵਿੱਚ ਆਈਆਂ ਸੀਗੀਆਂ, ਉਹ ਜਨਵਰੀ ਦੇ ਵਿੱਚ ਵੀ ਕੰਟੀਨਿਊ ਕਰ ਰਹੇ ਆ। ਜਿਵੇਂ 0% ਬਹੁਤ ਮਾਡਲਾਂ ਤੇ ਹੈ, ਈਵਨ ਕਈ 26 ਦੇ ਮਾਡਲ ਹੈ, ਉਹ ਇੰਨੇ ਲੰਮੇ ਤਾਂ ਹੈ ਨਹੀਂ ਵੀ ਆਪਾਂ ਕਹਿ ਲਈਏ ਵੀ 6 ਸਾਲ ਦੀ ਹੋ ਜਾਵੇ, ਉਹ 3-3 ਸਾਲ ਦੇ 0% ਦੇ ਰਹੇ ਆ। ਪਰ ਜਿਹੜੀਆਂ 2025 ਦੀਆਂ ਹੈ, ਉਹਨਾਂ ਦੇ ਕਈਆਂ ਤੇ 6-6 ਸਾਲ ਦੀਆਂ 0% ਹੈਗਾ। ਕਈ ਕਾਰਾਂ ਤੇ, ਟਰੱਕਾਂ ਤੇ 90 ਦਿਨ ਨੋ ਪੇਮੈਂਟ, ਇਹ ਵੀ ਹੈਗਾ ਪ੍ਰੋਗਰਾਮ। ਹੋਰ ਜਿਹੜੇ ਦੂਜੇ ਵਿਆਜ ਹੈ, ਜਿਵੇਂ 60 ਮਹੀਨਿਆਂ ਦਾ, ਉਹਨਾਂ ਦਾ 2.9 ਵੀ ਹੈਗਾ ਫੈਕਟਰੀ ਨਿਓ। ਸੋ ਫੈਕਟਰੀ ਵਾਲੇ ਬਹੁਤ ਜ਼ਿਆਦਾ ਆਪਦਾ ਮਤਲਬ ਸੇਲ ਵੀ ਰੱਖਣ ਨੂੰ ਵੀ ਵਧੀਆ ਕਾਰਾਂ ਵਿਕਣ, ਬਹੁਤ ਜ਼ਿਆਦਾ ਇਨਸੈਂਟਿਵ ਦੇ ਰਹੇ ਆ।
ਜਿੱਦਾਂ 2025 ਦਾ ਤੁਸੀਂ ਦੱਸਿਆ ਵੀ ਉੱਤੇ ਜਿਹੜੇ ਡਿਸਕਾਊਂਟਸ ਵੀ ਹੈਗੇ ਆ, ਉੱਤੇ 0%, ਲੌਂਗ ਟਰਮ ਵੀ 0% ਹੈਗੇ ਆ। 2026 ਮਾਡਲ ਜਿਹੜੀਆਂ ਹੁਣ ਨਵੀਆਂ ਗੱਡੀਆਂ ਆ ਚੁੱਕੀਆਂ, ਉਹਨਾਂ ਤੇ ਵੀ ਕੀ ਕੋਈ ਆਫਰਸ ਹੈਗੀਆਂ?
ਹਾਂਜੀ, ਉਹਨਾਂ ਤੇ ਵੀ ਬਹੁਤ ਜ਼ਿਆਦਾ ਆਫਰਸ ਹੈ, ਕਿਉਂਕਿ 2025 ਦੇ ਤਾਂ ਬਹੁਤ ਘੱਟ ਰਹਿ ਗਈਆਂ। ਤੇ ਜਿਹੜੇ 2026 ਦਾ ਵੀ, ਕਿਉਂਕਿ ਆ ਮਈ ਜੂਨ ਦੇ ਵਿੱਚ 2027 ਆ ਜਾਣੀ ਹੈ, ਸੋ 26 ਦੇ ਉੱਤੇ ਵੀ ਬਹੁਤ ਜ਼ਿਆਦਾ ਇਨਸੈਂਟਿਵ ਹੈਗੇ ਆ।
ਕਿਸ ਤਰ੍ਹਾਂ ਦੇ ਇਨਸੈਂਟਿਵ ਤੁਸੀਂ ਸਮਝਦੇ ਹੋ ਵੀ ਇਹ ਜਿਹੜੀ ਕਾਰ ਕੰਪਨੀਆਂ ਹੈਗੀਆਂ, ਉਹਨਾਂ ਨੂੰ ਸੇਲ ਇੰਪਰੂਵ ਕਰਨ 'ਚ ਫਾਇਦਾ ਦਿੰਦੇ?
ਆਮ ਤੌਰ ਤੇ ਬੰਦੇ ਮੰਗਦੇ ਹੁੰਦੇ ਆ ਵੀ ਜਿਹੜੇ ਰੀਬੇਟ ਹੋ ਗਿਆ ਜੀ, 5000 ਹੋ ਗਿਆ, 7000 ਹੋ ਗਿਆ, ਉਹਦੇ ਨਾਲ ਇਹ ਜਿਹੜੇ ਜਦੋਂ ਕਾਰ ਟ੍ਰੇਡ ਇਨ ਕਰਦੇ ਆ ਤੁਸੀਂ, ਉਹਦੇ ਵਿੱਚ ਹੈਲਪ ਹੋ ਜਾਂਦੀ ਹੈ। ਸੋ ਜੇ 7000 ਦਾ ਰੀਬੇਟ ਹੈ, ਜੇ ਤੁਹਾਡੀ ਦੂਜੀ ਕਾਰ ਤੇ ਥੋੜੇ ਜ਼ਿਆਦਾ ਪੈਸੇ ਰਹਿੰਦੇ ਆ, ਜਿਹੜਾ 7000 ਉਹ ਵੀ ਤੁਹਾਡੀ ਹੈਲਪ ਹੋ ਜਾਂਦੀ ਹੈ, ਪੇਮੈਂਟ ਵੀ ਘੱਟ ਹੋ ਜਾਂਦੀ ਹੈ। ਸੋ ਉਹਦੇ ਫਾਇਦੇ ਇਹ ਹੁੰਦੇ ਆ ਇਨਸੈਂਟਿਵ ਦੇ।
ਔਰ ਇਲੈਕਟ੍ਰਿਕ ਵਹੀਕਲ ਵੀ ਜਿਹੜੇ ਆਏ ਆ, ਕਾਫੀ ਆਏ ਆ, GMC ਦੇ ਵੀ ਆਏ ਆ, ਹੋਰ ਕੰਪਨੀਆਂ ਦੇ ਵੀ ਆਏ, ਉਹਨਾਂ 'ਚ ਕਿੱਦਾਂ ਦੇ ਚੱਲਦੀ ਪਈ ਹੈ?
ਸੱਚੀ ਗੱਲ ਹੈ ਜੀ, ਜਿਹੜੇ ਇਲੈਕਟ੍ਰਿਕ ਵਹੀਕਲ ਹੈ ਹੁਣ ਤਾਂ ਬਹੁਤ ਜ਼ਿਆਦਾ ਸਲੋ ਹੋ ਚੁੱਕੇ ਆ। ਗਵਰਨਮੈਂਟ ਨੇ ਵੀ ਇਨਸੈਂਟਿਵ ਅੱਗੇ 7500 ਡਾਲਰ ਹੁੰਦਾ ਸੀਗਾ।
Tax credit.
ਹਾਂ, ਟੈਕਸ ਕ੍ਰੈਡਿਟ, ਉਹ ਵੀ ਹੈ ਨਹੀਂਗਾ ਹੁਣ। ਫੈਕਟਰੀ ਬਹੁਤ ਘੱਟ ਦਿੰਦੀ ਹੈ ਹੁਣ। ਫੈਕਟਰੀ ਦੀ ਅੱਗੇ ਸੀਗਾ 2030 ਤੱਕ 70% ਕਾਰਾਂ ਹੋਣੀਆਂ ਚਾਹੀਦੀਆਂ, ਉਹ ਵੀ ਹੁਣ ਖਤਮ ਹੋਈ ਹੈ। ਅੱਗੇ 2035 ਡੈਡਲਾਈਨ ਸੀ, ਉਹਦਾ ਵੀ ਕੋਈ ਪਤਾ ਨਹੀਂ ਡੈਡਲਾਈਨ ਹੈ ਜਾਂ ਨਹੀਂ। ਸੋ ਈਵਨ ਫੈਕਟਰੀਆਂ ਨੇ ਵੀ ਸਲੋ ਡਾਊਨ ਕਰਤਾ, ਕਿਉਂਕਿ ਕੰਜ਼ੂਮਰ ਦਾ ਇੰਨਾ ਡਿਮਾਂਡ ਜ਼ਿਆਦਾ ਹੈ ਨਹੀਂਗਾ ਇਲੈਕਟ੍ਰਿਕ ਵਾਸਤੇ ਇਸ ਵੇਲੇ। ਹੁਣ ਜਦੋਂ ਗਾਂਹ ਗਵਰਨਮੈਂਟ ਬਦਲ ਗਈ, ਉਦੋਂ ਆਪਾਂ ਕੁਝ ਕਹਿ ਨਹੀਂ ਸਕਦੇ ਗੇ। ਪਰ ਆਹ ਜਿਹੜੇ 2-3 ਸਾਲ ਹੈ, ਇਲੈਕਟ੍ਰਿਕ ਦਾ ਥੋੜਾ ਜਿਹਾ ਕੰਮ ਘੱਟ ਹੈ। ਫੈਕਟਰੀਆਂ ਨੇ ਵੀ ਗੈਸ ਇੰਜਨ ਫੇਰ ਵਾਪਸ ਲਿਆਏ। ਸੋ ਉਹੀ ਵੱਡੇ ਇੰਜਨ ਬੈਕ ਆ ਰਹੇ ਆ, ਕਾਰਾਂ ਕਈ ਆ ਗਈਆਂ ਕਈਆਂ 'ਚ। ਸੋ ਫੈਕਟਰੀ ਨੇ, ਕੰਜ਼ਿਊਮਰ ਵੀ ਇਹੀ ਮੰਗਦਾ ਸੀ ਵੀ ਗੈਸ ਦੇ ਇੰਜਨ ਬੈਕ ਆਉਣ, ਸੋ ਆ ਰਹੇ ਆ।
ਸ਼ੁਕਰੀਆ ਜੀ। ਸੋ ਸਾਲ 2025 ਦੇ ਲਾਸਟ ਵਿੱਚ ਕਾਫੀ ਇਨਸੈਂਟਿਵ ਦਿੱਤੇ ਗਏ ਨੇ, ਡਿਸਕਾਊਂਟਸ ਆਫਰ ਕੀਤੇ ਗਏ ਨੇ ਵੱਖ-ਵੱਖ ਬ੍ਰਾਂਡਸ ਨੇ, ਕਾਰਾਂ ਦੇ ਬ੍ਰਾਂਡਸ ਨੇ, ਔਰ 2026 ਵਿੱਚ ਵੀ ਕਾਫੀ ਆਫਰਸ ਦਿੱਤੀਆਂ ਜਾ ਰਹੀਆਂ ਤਾਂ ਕਿ ਕੰਪਨੀਆਂ ਜਿਹੜੀਆਂ ਆਪਣੀ ਸੇਲ ਨੂੰ ਹੋਰ ਜ਼ਿਆਦਾ ਇੰਪਰੂਵ ਕਰ ਸਕਣ। ਕੁਮਾਰ ਸਿੰਘ ਜੀ, GTC NEWS, Gilroy, California.